ਚੋਰੀ ਦੀ ਇੱਕ ਵੱਡੀ ਘਟਨਾ ਸਾਹਮਣੇ ਆਈ ਹੈ। ਇੱਕ ਕਾਰੋਬਾਰੀ ਦੀ ਗੱਡੀ ਵਿੱਚੋਂ 14 ਲੱਖ ਰੁਪਏ ਨਾਲ ਭਰਿਆ ਬੈਗ ਅਤੇ ਲੈਪਟਾਪ ਹੋਇਆ ਚੋਰੀ। ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਕਾਰੋਬਾਰੀ Bank ਵਿੱਚ ਪੈਸੇ ਜਮ੍ਹਾਂ ਕਰਾਉਣ ਜਾ ਰਿਹਾ ਸੀ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਕਰੀਬੀ ਸੀਸੀਟੀਵੀ ਫੁਟੇਜ ਖੰਗਾਲੇ ਜਾ ਰਹੇ ਹਨ। ਅਜਿਹੀਆਂ ਘਟਨਾਵਾਂ ਵੱਧ ਰਹੀਆਂ ਹਨ, ਇਸ ਲਈ ਲੋਕਾਂ ਨੂੰ ਜਾਗਰੂਕ ਰਹਿਣ ਅਤੇ ਆਪਣਾ ਕੀਮਤੀ ਚੀਜ਼ਾਂ ਦੀ ਸੁਰੱਖਿਆ ਦਾ ਖਾਸ ਧਿਆਨ ਰੱਖਣ ਦੀ ਲੋੜ ਹੈ। ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ।
ਬ੍ਰਦਰ, ਕੀ ਨਾਮ ਹੈ ਤੁਹਾਡਾ?
ਯਸ਼ਿਕ।
ਅੱਛਾ, ਤੁਸੀਂ ਕਹਿ ਰਹੇ ਹੋ 14 ਲੱਖ ਰੁਪਇਆ ਚੋਰੀ ਹੋਇਆ ਤੁਹਾਡਾ, ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਹਾਂਜੀ ਹਾਂਜੀ। ਮੈਂ ਘਰੇ ਆਇਆ ਸੀਗਾ, ਸਿੱਧਾ Bank ਹੀ ਆਇਆ ਸੀਗਾ, Bank ਹੀ ਆ ਕੇ ਰੁਕਿਆ।
ਜੀ।
ਇੱਧਰੋਂ ਉਹਦੀ ਮੁੰਡੇ ਨਾਲ ਦੂਜੇ Bank 'ਚ ਜਾ ਕੇ ਕੈਸ਼ ਜਮ੍ਹਾਂ ਕਰਾ ਕੇ ਆਇਆ ਵਾ। ਕਿ ਪਹਿਲਾਂ ਗਏ ਆ, ਉਦੋਂ ਕੈਸ਼ ਗੱਡੀ 'ਚ ਰਹਿ ਗਿਆ ਸੀਗਾ ਅਤੇ ਉਹ ਲੈਣ ਆਇਆ, ਮੈਂ ਇੱਥੇ ਹੀ ਰੁਕ ਗਿਆ ਅਤੇ ਇੰਨੀ ਦੇਰ ਦੇ ਵਿੱਚ ਹੀ ਉਹ ਮੁੰਡਾ ਕੈਸ਼ ਜਮ੍ਹਾਂ ਕਰਾਉਣ ਚਲਾ ਗਿਆ, ਮੈਂ ਗੱਡੀ ਕੋਲ ਖੜ੍ਹਾ ਸੀਗਾ।
ਹੂੰ ਹੂੰ
ਜਿਹੜਾ ਕੰਮ ਹੋਇਆ 2, 4, 5 ਮਿੰਟ ਦੇ ਵਿੱਚ ਹੀ ਹੋਇਆ ਵਾ।
ਤੁਹਾਡੀ ਗੱਡੀ ਦੇ ਵਿੱਚ, ਸਵਿਫਟ ਗੱਡੀ ਦੇ ਵਿੱਚ ਬੈਗ ਸੀਗਾ, ਹੋਰ ਕੀ ਸੀ ਗੱਡੀ ਦੇ ਵਿੱਚ?
ਸਵਿਫਟ ਗੱਡੀ ਦੇ ਵਿੱਚ ਹੋਇਆ। ਗੱਡੀ 'ਚ ਲੈਪਟੋਪ ਪਿਆ ਸੀਗਾ, ਨਾਲ ਜੈਕਟ ਜੁਕਟ ਪਈ ਸੀਗੀ। ਬੈਗ ਚੋਰੀ ਹੋ ਗਿਆ, ਬੈਗ ਦੇ ਨਾਲ ਲੈਪਟੋਪ ਚੋਰੀ ਹੋ ਗਿਆ ਜੀ।
ਗੱਡੀ ਦਾ ਕੋਈ ਸ਼ੀਸ਼ਾ ਨਹੀਂ ਟੁੱਟਾ ਸੀ? ਗੱਡੀ ਟੱਚ ਖੁੱਲੀ।
ਕੁਛ ਨਹੀਂ ਟੁੱਟਿਆ ਜੀ।
ਕਿੰਨੇ ਕੁ ਵਜੇ ਦਾ ਮਾਮਲਾ ਇਹ?
ਬਾਈ 11, 11:15, 11:30, 12 ਵਜੇ ਦਾ ਜੀ, 11, 12 ਵਜੇ ਦਾ।
ਪੁਲਿਸ ਨੂੰ ਇਨਫੋਰਮ ਕੀਤਾ ਤੁਸੀਂ?
ਹਾਂਜੀ ਹਾਂਜੀ।
ਮੌਕੇ ਤੇ ਪਹੁੰਚੀ ਹੈ ਪੁਲਿਸ?
ਹਾਂ ਹਾਂਜੀ ਹਾਂਜੀ।
ਕੀ ਜਾਂਚ ਕੀਤੀ ਜਾ ਰਹੀ ਹੈ?
ਹਾਂਜੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਕਰ ਰਹੇ ਨੇ, ਦੇਖਦੇ ਨੇ, ਦੇਖ ਰਹੇ ਜੀ ਹਲੇ ਕੀ ਕਹਿੰਦੇ ਨੇ।
ਕੋਈ ਸੀਸੀਟੀਵੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ?
Bank 'ਚੋਂ ਤਾਂ ਲੈ ਕੇ ਗਏ ਨੇ, ਬਾਕੀ ਹਲੇ ਪਤਾ ਨਹੀਂ ਗਾ ਉਹਨਾਂ 'ਚ ਕੀ ਹੈਗਾ, ਕੀ ਨਹੀਂ ਦਿਖਿਆ, ਕੋਈ ਬੰਦਾ ਦਿਖਿਆ ਨਹੀਂ ਦਿਖਿਆ।
14 ਲੱਖ ਰੁਪਇਆ ਤੁਸੀਂ ਲੈ ਕੇ ਆਏ ਸੀ, ਕੀ ਕੰਮ ਹੈ ਤੁਹਾਡਾ?
ਮੇਰਾ ਜੀ ਪੋਲੀ ਬੈਗ ਦਾ ਪੈਕਿੰਗ ਮਟੀਰੀਅਲ ਦਾ ਕੰਮ ਹੈ ਜੀ।
ਪੈਕਿੰਗ ਮਟੀਰੀਅਲ ਦਾ ਕੰਮ ਹੈ।
ਹਾਂਜੀ।
ਤੇ ਕਿਹੜਾ ਏਰੀਆ ਜਿੱਥੇ ਚੋਰੀ ਹੋਈ?
ਇਹ Vishkarama chonk ਦੇ ਨੇੜੇ ਮਲਾਰ ਰੋਡ।
ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਮੰਗ ਕਰਦਾ, ਮੇਰੀ ਛੇਤੀ ਛੇਤੀ ਰਿਕਵਰੀ ਕਰਕੇ ਦਿੱਤੀ ਜਾਵੇ।
ਹਾਂਜੀ, ਰੋਲ।
ਸਰ, ਇਹ ਅੱਜ ਇੱਕ ਲੁੱਟ ਹੋਈ ਹੈ, ਪਤਾ ਲੱਗਿਆ ਕੀ ਮਾਮਲਾ?
ਲੁੱਟ ਨਹੀਂ ਹੋਈ ਜੀ, ਉਹਨਾਂ ਦੇ ਮੁਤਾਬਕ ਵੀ ਗੱਡੀ ਅਨਲੌਕ ਰਹਿ ਗਈ ਸੀ, ਚੋਰੀ ਹੋਈ ਹੈ।
ਅੱਛਾ ਜੀ।
ਚੋਰੀ ਹੋ ਕੇ ਪੜਤਾਲ ਚੱਲ ਰਹੀ ਆ, ਜੋ ਸਿਚੁਏਸ਼ਨ ਹੋਈ ਦੱਸ ਦਿਆਂਗੇ।
ਜੀ। ਕਿੰਨੇ ਕੁ ਦੀ ਚੋਰੀ ਹੈ ਜੀ, ਕਿੰਨੇ ਕੁ ਲੱਖਾਂ ਦੀ?
ਉਹਨਾਂ ਦੇ ਮੁਤਾਬਕ 14 ਲੱਖ ਰੁਪਇਆ ਕਹਿੰਦੇ ਨੇ ਤੇ ਵੈਰੀਫਾਈ ਕਰ ਰਹੇ ਹਾਂ ਜੀ।
ਜੀ। ਜੀ।
ਸਰ, ਬੰਦੇ ਫੜ ਲਏ ਮੌਕੇ ਤੇ?
ਤੇ ਸਰ, ਇਹ ਕਿਹੜਾ ਥਾਣਾ ਪੈਂਦਾ ਜੀ ਇਸ ਨੂੰ, ਕਿਹੜੀ ਜਗ੍ਹਾ ਤੇ ਹੋਈ ਹੈ?
ਡਿਵੀਜ਼ਨ ਨੰਬਰ 6 ਦਾ ਏਰੀਆ ਪੈਂਦਾ ਜੀ, ਮੰਜੂ ਕੱਟ ਦੇ ਨੇੜੇ ਵਿਸ਼ਵਕਰਮਾ ਚੌਕੀ ਦਾ ਏਰੀਆ।
ਜੀ। ਜੀ, ਤੇ ਸਰ, ਉਹ ਪੈਸੇ ਪਏ ਕਿੱਥੇ ਸੀਗੇ ਉਹ?
ਉਹਨਾਂ ਦੇ ਮੁਤਾਬਕ ਗੱਡੀ ਦੇ ਵਿੱਚ ਬੈਗ ਪਏ ਸੀਗੇ ਤੇ ਅਜੇ ਪੜਤਾਲ ਚੱਲ ਰਹੀ ਹੈ।
ਅੱਛਾ ਜੀ। ਠੀਕ ਹੈ ਜੀ, thank.